ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪਰਤੇ ਅੰਮ੍ਰਿਤਸਰ ਦੇ ਥਾਣਾ ਰਾਜਾਸਾਂਸੀ ਨਾਲ ਸੰਬੰਧਿਤ ਦਲੇਰ ਸਿੰਘ ਵਾਸੀ ਸਲੇਮਪੁਰ ਨੂੰ ਅਮਰੀਕਾ ਗੈਰ ਕਾਨੂੰਨੀ ਤਰੀਕੇ ਨਾਲ ਭੇਜਣ ਵਾਲੇ ਏਜੰਟ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਪਰਚਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੁਕਮਾਂ ਤਹਿਤ ਦਰਜ ਕੀਤਾ ਗਿਆ ਹੈ।
ਕੱਲ ਮੈਂ ਸਲੇਮਪੁਰਾ ਪਿੰਡ ਹੈ ਅਜਨਾਲੇ ਦੇ ਲਾਗੇ, ਉੱਥੋਂ ਦਾ ਇੱਕ ਬੰਦਾ, ਮੁੰਡਾ, ਉਹਨੇ ਦੱਸਿਆ ਕਿ ਕਿੱਦਾਂ ਉਹਦੇ ਕੋਲ ਟਰੈਵਲ ਏਜੰਟ ਨੇ 60 ਲੱਖ ਰੁਪਈਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ, ਜਿਹੜਾ ਲੀਗਲ ਵੀਜ਼ਾ ਹੋਊਗਾ, ਉਹਨੂੰ ਕਿਸੇ ਗੱਲ ਤੋਂ ਡਰਨ ਦੀ ਲੋੜ ਨਹੀਂ। ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ, ਜਿੱਦਾਂ ਮੈਕਸੀਕੋ ਦੇ ਥਰੂ ਇਸ ਮਾਫੀਏ ਨੇ ਉਹਨਾਂ ਨੂੰ ਖੜਿਆ ਵਿਚਾਰੇ ਨੂੰ, ਔਰ 1.5 ਏਕੜ ਜ਼ਮੀਨ ਸੀਗੀ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਰ ਸਿੰਘ ਜਿਹੜਾ ਗਿਆ, ਉਦੋਂ ਵਾਪਸ ਡਿਪੋਰਟ ਹੋ ਗਿਆ, ਆ ਗਿਆ। ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ, ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ, ਡੀਐਸਪੀ, ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ। ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਿਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ, ਇਸ ਬੰਦੇ ਦੇ ਦਫ਼ਤਰ ਸੀਲ ਕਰੋ, ਇਸ ਬੰਦੇ ਨੂੰ ਗ੍ਰਿਫਤਾਰ ਕਰੋ, ਜਿਹੜਾ 60 ਲੱਖ ਰੁਪਈਆ 1.5 ਕਿੱਲੇ ਦੇ ਮਾਲਕ ਕੋਲੋਂ ਝੂਠ ਮਾਰ ਕੇ ਕਿੱਦਾਂ ਉਹਨੇ ਲਿਆ। ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬਰਾਜ਼ੀਲ ਵੀ ਪਹੁੰਚ ਗਏ, ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਈਆ ਹੋਰ ਦੋਗੇ। ਫਿਰ ਉਹਦੀ ਭੈਣ ਨੇ ਜ਼ਮੀਨ ਗਹਿਣੇ ਪਾ ਕੇ ਫੇਰ ਭੇਜਿਆ। ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲੋਂ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਔਰ ਅਸੀਂ FIR ਜਿਹੜੀ ਹੈ ਇਹ 0012 12 FIR ਜਿਹੜੀ ਹੈ ਇਹ ਭਿੰਡੀ ਸੈਦਾਂ ਥਾਣੇ ਦੇ ਵਿੱਚ, ਕਿਉਂਕਿ ਉਹਦਾ ਪਿੰਡ ਕੋਟਲੀ ਖਹਿਰਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ, ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ, ਉੱਤੇ ਪਰਚਾ ਦਰਜ ਕੀਤਾ ਔਰ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ।